ਅਤੇ ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਜੀ ਤਿਨਾਂ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਭਗਤ ਕਬੀਰ ਸਾਹਿਬ ਜੀ ਵਰਗਾ ਇਸ ਸੰਸਾਰ ਦੇ ਅੰਦਰ ਕੋਈ ਕ੍ਰਾਂਤੀਕਾਰੀ ਨਹੀਂ ਹੋ ਸਕਦਾ। ਭਗਤ ਕਬੀਰ ਸਾਹਿਬ ਜੀ ਵਰਗਾ ਸੰਸਾਰ ਦੇ ਅੰਦਰ ਕੋਈ ਪ੍ਰੇਮਾ ਭਗਤੀ ਵਰਗਾ ਨਹੀਂ ਹੋ ਸਕਦਾ। ਭਗਤ ਕਬੀਰ ਸਾਹਿਬ ਜੀ ਵਰਗਾ ਸੰਸਾਰ ਦੇ ਅੰਦਰ ਕੋਈ ਕੁਦਰਤ ਦੇ ਨਾਲ ਪਿਆਰ ਕਰਨ ਵਾਲਾ ਨਹੀਂ ਹੋ ਸਕਦਾ। ਭਗਤ ਕਬੀਰ ਸਾਹਿਬ ਜੀ ਦਾ ਜਦੋਂ ਜੀਵਨ ਪੜ੍ਹੀਏ ਜਾਂ ਉਹਨਾਂ ਦੀ ਬਾਣੀ ਦੇ ਬਚਨ ਪੜ੍ਹੀਏ ਨਾ, ਤੇ ਇਹਨਾਂ ਗੱਲਾਂ ਤੋਂ ਸਾਨੂੰ ਇੱਕ ਸਿੱਖਿਆ ਮਿਲਦੀ ਹੈ, ਸਾਨੂੰ ਪਤਾ ਚੱਲਦਾ ਹੈ ਕਿ ਭਗਤ ਕਬੀਰ ਸਾਹਿਬ ਜੀ ਵਰਗਾ ਸੰਸਾਰ ਦੇ ਅੰਦਰ ਕੋਈ ਕ੍ਰਾਂਤੀਕਾਰੀ ਨਹੀਂ, ਕੋਈ ਪ੍ਰੇਮ ਭਗਤੀ ਕਰਨ ਵਾਲਾ ਨਹੀਂ, ਕੋਈ ਸੱਚ ਤੇ ਹੱਕ ਦੀ ਗੱਲ ਕਰਨ ਵਾਲਾ ਭਗਤ ਕਬੀਰ ਸਾਹਿਬ ਵਰਗਾ ਨਹੀਂ ਹੋ ਸਕਦਾ। ਕਿਉਂਕਿ ਸਤ ਭਗਤ ਕਬੀਰ ਸਾਹਿਬ ਦੀ ਬਾਣੀ ਦੇ ਬਚਨ ਪੜ੍ਹ ਕੇ ਵੇਖੀਏ, ਭਗਤ ਕਬੀਰ ਸਾਹਿਬ ਜੀ ਦੇ ਬਚਨਾਂ ਤੋਂ ਸਾਨੂੰ ਇੱਕ ਗੱਲ ਦੀ ਸਮਝ ਪੈਂਦੀ ਹੈ ਕਿ ਉਹਨਾਂ ਵਰਗਾ, ਭਗਤ ਕਬੀਰ ਜੀ ਵਰਗਾ ਸੰਸਾਰ ਦੇ ਅੰਦਰ ਕੋਈ ਸੱਚ ਤੇ ਹੱਕ ਦੇ ਲਈ ਖੜਨ ਵਾਲਾ ਕੋਈ ਉਹਨਾਂ ਵਰਗਾ ਦੁਨੀਆ ਤੇ ਨਹੀਂ ਹੋਇਆ। ਭਗਤ ਕਬੀਰ ਸਾਹਿਬ ਜੀ ਦਾ ਜੋ ਜਨਮ ਹੈ, ਉਹ ਤਵਾਰੀਖ ਦੇ ਅਨੁਸਾਰ ਸੰਨ ਚੌਦਾਂ ਸੌ ਚਾਲੀ ਈਸਵੀ ਨੂੰ ਵਾਰਾਣਸੀ ਦੇ ਧਰਤੀ ਤੇ ਹੁੰਦਾ। ਬਚਪਨ ਦੇ ਵਿੱਚ ਭਗਤ ਕਬੀਰ ਸਾਹਿਬ ਦੇ ਮਾਤਾ ਪਿਤਾ ਸੰਸਾਰ ਤੋਂ ਕਾਲ ਚਲਾਣਾ ਕਰ ਗਏ ਤੇ ਭਗਤ ਕਬੀਰ ਸਾਹਿਬ ਜੀ ਦੀ ਜੋ ਪਾਲਣਾ ਪੋਸ਼ਣਾ ਹੈ, ਉਹ ਭਗਤ ਕਬੀਰ ਸਾਹਿਬ ਦੇ ਪਰਿਵਾਰ ਵਾਲਿਆਂ ਨੇ ਕੀਤੀ। ਸਮਾਂ ਆਇਆ, ਭਗਤ ਕਬੀਰ ਸਾਹਿਬ ਜੀ ਪਰਮੇਸ਼ਰ ਦੇ ਨਾਲ ਭਗਤ ਕਬੀਰ ਸਾਹਿਬ ਦੀ ਪ੍ਰੀਤ ਬਣ ਗਈ, ਰੱਬ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਤੇ ਪਿਆਰੋ, ਭਗਤ ਕਬੀਰ ਸਾਹਿਬ ਜੀ ਦਾ ਕਾਰਜ ਕੀ ਸੀ ਨਿਤਾ ਪ੍ਰਤੀ? ਭਗਤ ਕਬੀਰ ਸਾਹਿਬ ਜੀ ਦੇ ਮਾਤਾ ਪਿਤਾ ਜੁਲਾਹੇ ਹੋਣ ਕਰਕੇ ਤੇ ਜੋ ਖੱਡੀਆਂ ਬੁਣਨ ਦਾ ਕੰਮ ਕਰਦੇ ਆ ਨਾ, ਦਨੀਆਂ ਦਰੀਆਂ ਚਾਦਰਾਂ ਦਾ, ਇਹ ਭਗਤ ਕਬੀਰ ਸਾਹਿਬ ਦੇ ਮਾਤਾ ਪਿਤਾ ਜੀ ਕੰਮ ਕਰਿਆ ਕਰਦੇ ਸਨ ਜੱਦੀ ਪੁਸ਼ਤੀ। ਉਸ ਤੋਂ ਬਾਅਦ ਭਗਤ ਕਬੀਰ ਸਾਹਿਬ ਜੀ ਨੇ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹੁਣ ਭਗਤ ਕਬੀਰ ਸਾਹਿਬ ਜੀ ਦਾ ਜਦੋਂ ਆਪਾਂ ਬਾਣੀ ਦੇ ਬਚਨ ਪੜ੍ਹਦੇ ਆ, ਭਗਤ ਕਬੀਰ ਸਾਹਿਬ ਦੇ ਬਚਨਾਂ ਤੋਂ ਸਾਨੂੰ ਇੱਕ ਗੱਲ ਦਾ ਦ੍ਰਿਸ਼ਟਾਂਤ ਮਿਲਦਾ ਹੈ ਕਿ ਉਹਨਾਂ ਨੇ ਜਿਹੜੇ ਸੰਸਾਰੀ ਕਰਮ ਕਾਂਡ ਨੇ, ਪਖੰਡ ਨੇ, ਉਹਨਾਂ ਤੋਂ ਸਾਨੂੰ ਵਰਜਿਆ, ਭਾਵ ਉਹਨਾਂ ਨੇ ਸਾਨੂੰ ਰੋਕਿਆ ਭਗਤ ਕਬੀਰ ਸਾਹਿਬ ਜੀ ਨੇ। ਇੱਕ ਵਾਰ ਭਗਤ ਕਬੀਰ ਸਾਹਿਬ ਜੀ ਦਾ ਮਿਲਾਪ ਇੱਕ ਪੰਡਤ ਦੇ ਨਾਲ, ਬ੍ਰਾਹਮਣ ਦੇ ਨਾਲ ਹੋਇਆ ਤੇ ਭਗਤ ਕਬੀਰ ਸਾਹਿਬ ਜੀ ਨੇ ਉਹਨਾਂ ਨੂੰ ਸਵਾਲ ਕੀਤਾ, ਕਹਿਣ ਲੱਗੇ, ਭਾਈ ਜਿਹੜੇ ਤੁਸੀਂ ਗਲ ਦੇ ਵਿੱਚ ਸੱਤ ਗੰਢਾਂ ਦੇ ਕੇ ਕਾਲੇ ਰੰਗ ਦਾ ਧਾਗਾ ਪਾਇਆ ਹੋਇਆ ਹੈ ਰੰਗਾ ਕੇ, ਜਿਸ ਨੂੰ ਤੁਸੀਂ ਆਪਣਾ ਲੋਕ ਤੋਂ ਲੈ ਕੇ ਪਰਲੋਕ ਤੱਕ ਦਾ ਰਾਖਾ ਮੰਨਦੇ ਹੋ, ਕੀ ਤੁਹਾਡੀ ਸਹਾਇਤਾ ਕਰੇਗਾ? ਉਹ ਕਹਿਣ ਲੱਗੇ, ਜੀ ਹਾਂ। ਭਗਤ ਕਬੀਰ ਸਾਹਿਬ ਕਹਿਣ ਲੱਗੇ ਵੀ ਮੈਂ ਜਿਸ ਪਰਮੇਸ਼ਰ ਦੀ ਆਰਾਧਨਾ ਕਰਦਾ ਹਾਂ, ਉਹ ਪਰਮੇਸ਼ਰ ਮੇਰੇ ਹਿਰਦੇ ਵਿੱਚ, ਮਨ ਦੇ ਵਿੱਚ ਵਸਿਆ ਹੋਇਆ ਹੈ। ਕਬੀਰ ਸਾਹਿਬ ਕਹਿੰਦੇ, ਧਾਗੇ ਪਾਉਣ ਦੇ ਨਾਲ ਗਲ ਦੇ ਵਿੱਚ, ਮਾਫ ਕਰਿਆ ਜੇ, ਧਿਆਨ ਦੇ ਕੇ ਸੁਣਿਆ ਜੀ, ਅੱਜ ਕੋਈ ਸੱਤ ਰੰਗਾਂ ਸੱਤ ਰੰਗਾਂ ਦਾ ਧਾਗਾ ਬੰਨ ਦਾ ਗੰਢਾ ਦੇ ਕੇ ਕੋਈ ਗਲ ਦੇ ਵਿੱਚ ਪਾ ਰਿਹਾ, ਕੋਈ ਡੌਲਿਆਂ ਤੇ ਬੰਨ ਰਿਹਾ ਤੇ ਕੋਈ ਉਹਨੂੰ ਗਿੱਟਿਆਂ ਦੇ ਨਾਲ ਬੰਨ ਰਿਹਾ। ਪਿਆਰੋ, ਮਾਫ ਕਰਿਆ ਜੇ, ਸਾਰਾ ਕਰਮ ਕਾਂਡ ਪਖੰਡ ਹੈ ਸੰਸਾਰ ਦੇ ਅੰਦਰ ਫੈਲਿਆ ਹੋਇਆ, ਜਿਹਨੂੰ ਕਬੀਰ ਸਾਹਿਬ ਨੇ ਬਹੁਤ ਵੱਡਾ ਕਰਮ ਕਾਂਡ ਤੇ ਪਖੰਡ ਦਾ ਨਾਮ ਦਿੱਤਾ ਹੋਇਆ। ਹੁਣ ਭਗਤ ਕਬੀਰ ਸਾਹਿਬ ਕਹਿਣ ਲੱਗੇ ਬਾਣੀ ਦੇ ਅੰਦਰ, ਜਦੋਂ ਉਸ ਪੰਡਤ ਦੇ ਨਾਲ ਮਿਲਾਪ ਹੋਇਆ ਨਾ, ਵਿਚਾਰ ਹੋਈ, ਭਗਤ ਕਬੀਰ ਸਾਹਿਬ ਕਹਿਣ ਲੱਗੇ, ਹਮ ਕਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ, ਤੁਮ ਤੋ ਪੜੋ ਵੇਦ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਕਹਿੰਦੇ ਨੇ, ਐ ਪੰਡਤ, ਜਿਹੜਾ ਤੂੰ ਸੱਤ ਗੰਢਾਂ ਦੇ ਕੇ ਕਾਲੇ ਰੰਗ ਦਾ ਧਾਗਾ ਗਲ ਦੇ ਵਿੱਚ, ਆਪਣੇ ਪੈਰ ਦੇ ਉੱਪਰ, ਆਪਣੇ ਬਾਂਹ ਦੇ ਉੱਪਰ, ਡੌਲੇ ਦੇ ਉੱਪਰ ਬੰਨਿਆ ਹੋਇਆ ਨਾ, ਕਬੀਰ ਸਾਹਿਬ ਕਹਿੰਦੇ, ਇਹਦੇ ਨਾਲ ਦੇ ਪਤਾ ਨਹੀਂ ਮੈਂ ਦਿਨ ਵਿੱਚ ਕਿੰਨੇ ਗੱਡੇ ਲੱਦ ਦਿੰਦਾ ਉਣ ਕੇ। ਕੰਠ ਜਨੇਊ ਤੁਮਾਰੇ, ਜਿਹੜਾ ਤੂੰ ਗਲ ਦੇ ਵਿੱਚ ਜਨੇਊ ਪਾਇਆ ਹੋਇਆ, ਕੰਠ ਦੇ ਵਿੱਚ ਜਨੇਊ ਧਾਰਨ ਕੀਤਾ ਹੋਇਆ, ਤੁਮ ਤੋ ਪੜੋ ਵੇਦ ਗਾਇਤਰੀ ਗੋਬਿੰਦ ਹਿਰਦੈ ਹਮਾਰੇ। ਤੁਸੀਂ ਵੇਦ ਪੜ੍ਹਦੇ ਹੋ, ਗਾਇਤਰੀ ਮੰਤਰਾਂ ਦਾ ਤੁਸੀਂ ਉਚਾਰਨ ਕਰਦੇ ਹੋ। ਕਬੀਰ ਸਾਹਿਬ ਕਹਿੰਦੇ, ਗੋਬਿੰਦ ਹਿਰਦੈ ਹਮਾਰੇ, ਮੇਰੇ ਅੰਦਰ ਉਹ ਗੋਬਿੰਦ, ਉਹ ਪਰਮੇਸ਼ਰ ਪਰਮਾਤਮਾ ਦਾ ਨਾਮ ਵਸਿਆ ਹੋਇਆ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ, ਜਿਹੜਾ ਪਰਮੇਸ਼ਰ ਦਾ ਨਾਮ ਲੋਕ ਤੋਂ ਲੈ ਕੇ ਪਰਲੋਕ ਤੱਕ ਮੇਰਾ ਸਾਥ ਨਿਭਾਏਗਾ, ਮੇਰਾ ਸੰਗ ਸਾਥ ਨਾਲ ਨਿਭੇਗਾ।
ਕਬੀਰ ਸਾਹਿਬ ਦੀ ਬਾਣੀ ਦੇ ਆਪਾਂ ਪਿਆਰੋ ਅਨੇਕਾਂ ਬਚਨ ਬਾਣੀ ਦੇ ਅੰਦਰ ਪੜ੍ਹਦੇ ਹਾਂ। ਸਤਾਰਾਂ ਰਾਗਾਂ ਦੇ ਅੰਦਰ ਭਗਤ ਕਬੀਰ ਸਾਹਿਬ ਦੇ ਪੰਜ ਸੌ ਚਾਲੀ ਸ਼ਬਦ ਨੇ। ਸਤਾਰਾਂ ਰਾਗਾਂ ਦੇ ਅੰਦਰ ਪੰਜ ਸੌ ਚਾਲੀ ਸ਼ਬਦ ਨੇ ਭਗਤ ਕਬੀਰ ਸਾਹਿਬ ਦੇ ਬਾਣੀ ਦੇ ਅੰਦਰ, ਤੇ ਹਰ ਇੱਕ ਸ਼ਬਦ ਦੇ ਅੰਦਰ ਭਗਤ ਕਬੀਰ ਸਾਹਿਬ ਨੇ ਸਾਡੇ ਹਿਰਦੇ ਨੂੰ ਹਲੂਣਿਆ, ਭਾਵ ਸਾਨੂੰ ਸੱਚ ਦੇ ਨਾਲ, ਪਰਮੇਸ਼ਰ ਦੇ ਨਾਲ ਕਬੀਰ ਸਾਹਿਬ ਨੇ ਜੋੜਿਆ। ਤੇ ਪਿਆਰੋ, ਜਿੱਥੇ ਆਪ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦਾ ਬੜੀ ਭਾਵਨਾ ਦੇ ਨਾਲ ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਬੈਠਾ ਹੈ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਕਿਸੇ ਨੇ ਮਨਾਇਆ ਤੇ ਕੋਈ ਮਨਾ ਰਿਹਾ ਹੈ। ਜਿਤਨਾ ਕੁ ਸਮਾਂ ਮਿਲੇ ਆਪ ਜੀ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਦੇ ਜੀਵਨ ਤੇ ਸਾਂਝ ਪਾਉਣ ਦਾ ਯਤਨ ਕਰਾਂਗੇ। ਪ੍ਰਿੰਸੀਪਲ ਸਤਬੀਰ ਸਿੰਘ ਦੀ ਕਿਤਾਬ ਹੈ ਪੁਰਖ ਭਾਰੀ, ਜਿਹਦੇ ਅੰਦਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰੂ ਦਾ ਜੀਵਨ ਆਪਣੀ ਕਲਮ ਦੇ ਨਾਲ ਬਹੁਤ ਸੁੰਦਰ ਫਰਮਾਇਆ।